ਸੰਜੇ ਦੱਤ ਤੇ ਨਾਲ ਹੀ Rekha, ਜਿਨ੍ਹਾਂ ਦੇ ਕਥਿਤ Affair ਤੋਂ ਬਾਅਦ ਜਦੋਂ ਮੀਡੀਆ ਦੇ ਵਿੱਚ ਸਵਾਲ ਜਵਾਬ ਕੀਤੇ ਜਾ ਰਹੇ ਸੀ ਤਾਂ ਇਹਨਾਂ ਦੇ ਵੱਲੋਂ ਕੁਝ ਵੀ ਨਹੀਂ ਕਿਹਾ ਗਿਆ, ਲੇਕਿਨ ਸੰਜੇ ਦੱਤ ਦੀ ਮਾਂ ਦੇ ਵੱਲੋਂ Rekha ਨੂੰ ਜੋ ਹੈ ਮੀਡੀਆ ਦੇ ਸਾਹਮਣੇ ਉਹਦੀ ਬੇਇੱਜ਼ਤੀ ਕੀਤੀ ਗਈ। ਕਿਹਾ ਗਿਆ ਕਿ Rekha ਜੋ ਹੈ ਉਹ ਲੋਕਾਂ ਨੂੰ, ਮਰਦਾਂ ਨੂੰ ਸਿਗਨਲ ਦਿੰਦੀ ਹੈ, ਫਸਾਉਣ ਦੇ ਲਈ ਉਹ ਇੱਕ ਜਾਲ ਵਿਛਾਉਂਦੀ ਹੈ, ਸਿਗਨਲ ਦਿੰਦੀ ਹੈ। ਤੇ ਇਵਨ ਕਿ ਜੋ ਨਰਗਿਸ ਹੈ ਉਹਨਾਂ ਦੇ ਵੱਲੋਂ Rekha ਨੂੰ ਡਾਇਨ ਵੀ ਕਹਿ ਦਿੱਤਾ। ਜੀ ਹਾਂ, ਆਖਿਰ ਮਾਮਲਾ ਕੀ ਹੈ ਸੰਜੇ ਦੱਤ ਤੇ Rekha ਦੇ ਕਥਿਤ Affair ਨੂੰ ਲੈ ਕੇ, ਜਾਣਦੇ ਹਾਂ ਇਸ ਵੀਡੀਓ ਦੇ ਵਿੱਚ। ਬਾਲੀਵੁੱਡ ਦੀ ਦੁਨੀਆ ਦਾ ਉਹ ਹੀਰੋ ਜਿਸ ਦੀ ਜ਼ਿੰਦਗੀ ਹਮੇਸ਼ਾ ਹੀ ਵਿਵਾਦਾਂ ਦੇ ਨਾਲ ਘਿਰੀ ਰਹੀ। ਪਰਸਨਲ ਅਤੇ ਪ੍ਰੋਫੈਸ਼ਨਲ ਲਾਈਫ ਦੀ ਵਜ੍ਹਾ ਦੇ ਕਰਕੇ ਉਹ ਹਮੇਸ਼ਾ ਹੀ ਚਰਚਾ ਦੇ ਵਿੱਚ ਰਹੇ। ਵਿਵਾਦਾਂ ਦੇ ਵਿੱਚ ਰਹਿਣ ਵਾਲੇ ਸੰਜੇ ਦੱਤ, ਜਿਨ੍ਹਾਂ ਦਾ ਜਨਮ ਦਿਨ 29 ਜੁਲਾਈ ਨੂੰ ਹੁੰਦਾ ਹੈ। 29 ਜੁਲਾਈ 1959 ਨੂੰ ਸੁਨੀਲ ਦੱਤ ਤੇ ਨਾਲ ਹੀ ਨਰਗਿਸ ਦੇ ਘਰ ਦੇ ਵਿੱਚ ਜਨਮੇ ਸੰਜੂ ਬਾਬਾ ਨੇ ਆਪਣੀ ਐਕਟਿੰਗ ਦੇ ਵਿੱਚ ਪੂਰੀ ਦੁਨੀਆ ਦਾ ਦਿਲ ਜਿੱਤਿਆ। ਹੀਰੋ ਤੋਂ ਲੈ ਕੇ ਵਿਲਨ ਦੇ ਕਿਰਦਾਰ ਦੇ ਵਿੱਚ ਉਹ ਜਾਨ ਫੂਕ ਦਿੰਦੇ ਸੀ। ਸੰਜੇ ਦੱਤ ਜੋ ਕਿ ਅੱਜ ਆਪਣਾ 65ਵਾਂ ਜਨਮ ਦਿਨ ਮਨਾ ਰਹੇ ਨੇ। ਤੁਹਾਨੂੰ ਦੱਸ ਦਈਏ, ਬਹੁਤ ਸਾਰੇ ਉਤਰਾਅ ਚੜ੍ਹਾਅ ਦੇ ਬਾਵਜੂਦ ਵੀ ਸੰਜੇ ਦੱਤ ਦੀ ਫਿਲਮੀ ਕਰੀਅਰ ਜੋ ਹੈ ਉਹ ਚੱਲਦਾ ਹੀ ਰਿਹਾ। ਇਸ ਦੇ ਨਾਲ ਹੀ ਹੀਰੋ ਦੀ ਲਵ ਲਾਈਫ ਵੀ ਕਿਸੇ ਫਿਲਮ ਦੀ ਕਹਾਣੀ ਤੋਂ ਘੱਟ ਨਹੀਂ ਹੈ। ਜੀ ਹਾਂ, ਅੱਜ ਅਸੀਂ ਤੁਹਾਨੂੰ Rekha ਅਤੇ Sanjay ਦੇ ਬਾਰੇ ਦੇ ਵਿੱਚ ਦੱਸਾਂਗੇ, ਜਿਨ੍ਹਾਂ ਨੂੰ ਲੈ ਕੇ ਬੇਹੱਦ ਹੀ ਲੋਕਾਂ ਨੂੰ ਘੱਟ ਜਾਣਕਾਰੀ ਹੈ ਅਤੇ ਇਸ ਰਿਸ਼ਤੇ ਨੂੰ ਲੈ ਕੇ ਸੰਜੇ ਦੀ ਮਾਂ ਨਰਗਿਸ ਨੇ ਵੀ ਕਮੈਂਟ ਕੀਤਾ ਸੀ। ਤਾਂ ਕਮੈਂਟ ਕੀ ਕੀਤਾ ਸੀ, ਵਿਵਾਦ ਕੀ ਹੋਇਆ ਸੀ, ਆਓ ਜਾਣਦੇ ਹਾਂ। ਦੱਸ ਦਈਏ ਕਿ ਇਹ ਉਹ ਵਕਤ ਸੀ ਜਦੋਂ ਸੰਜੇ ਦੱਤ ਦੀ ਜ਼ਿੰਦਗੀ ਦੇ ਵਿੱਚ ਕੁਝ ਵੀ ਠੀਕ ਨਹੀਂ ਸੀ ਅਤੇ ਉਹਨਾਂ Rekha ਦੇ ਨਾਲ ਫਿਲਮ ਜ਼ਮੀਨ ਆਸਮਾਨ 1984 ਦੇ ਵਿੱਚ ਕੰਮ ਕੀਤਾ ਸੀ। ਇਹ ਉਹੀ ਦੌਰ ਸੀ ਜਦੋਂ ਸੰਜੇ ਦੱਤ ਦਾ ਕਰੀਅਰ ਡੁੱਬ ਰਿਹਾ ਸੀ, ਲੇਕਿਨ Rekha ਮੱਲਾਂ ਮਾਰ ਰਹੀ ਸੀ। ਅਜਿਹੇ ਦੇ ਵਿੱਚ ਕਿਹਾ ਜਾਂਦਾ ਹੈ ਕਿ Rekha ਨੂੰ ਸੰਜੇ ਦੇ ਡਰੱਗਸ ਦੇ ਬਾਰੇ ਵੀ ਪਤਾ ਸੀ ਅਤੇ ਉਹ ਉਹਨਾਂ ਦਾ ਸਹਾਰਾ ਬਣ ਗਈ ਸੀ। ਮੀਡੀਆ ਰਿਪੋਰਟਸ ਦੇ ਮੁਤਾਬਕ Rekha ਉਸ ਵਕਤ ਸੰਜੇ ਦੱਤ ਦੇ ਨਾਲ ਇਮੋਸ਼ਨਲੀ ਅਟੈਚ ਹੋ ਗਈ ਸੀ। Rekha ਅਤੇ Sanjay ਨੇ ਆਪਣੇ ਕਥਿਤ ਰੋਮਾਂਸ ਨੂੰ ਲੈ ਕੇ ਕਦੀ ਵੀ ਜੋ ਹੈ ਖਬਰਾਂ ਉੱਤੇ ਕੁਝ ਨਹੀਂ ਬੋਲਿਆ, ਹਮੇਸ਼ਾ ਹੀ ਚੁੱਪੀ ਸਾਧੇ ਰੱਖੀ। ਲੇਕਿਨ ਸੰਜੇ ਦੱਤ ਦੀ ਮਾਂ ਨਰਗਿਸ ਦੱਤ ਮੀਡੀਆ ਰਿਪੋਰਟਾਂ ਦੇ ਵਿੱਚ ਜੋ ਆਪਣਾ ਜਵਾਬ ਦੇਣ ਤੋਂ ਖੁਦ ਨੂੰ ਰੋਕ ਨਹੀਂ ਸਕੀ। ਜੀ ਹਾਂ, 1976 ਦੇ ਵਿੱਚ ਨਰਗਿਸ ਨੇ Rekha ਦੇ ਖਿਲਾਫ ਇੱਕ ਵਿਵਾਦਿਤ ਬਿਆਨ ਦਿੱਤਾ ਸੀ। ਉਹਨਾਂ ਕਿਹਾ ਸੀ ਕਿ Rekha ਜੋ ਮਰਦ ਨੇ ਉਹਨਾਂ ਨੂੰ ਖੁਦ ਹੀ ਸਿਗਨਲ ਦਿੰਦੀ ਹੈ। ਇੰਨਾ ਹੀ ਨਹੀਂ, ਨਰਗਿਸ ਨੇ ਤਾਂ Rekha ਨੂੰ ਡਾਇਨ ਤੱਕ ਕਹਿ ਦਿੱਤਾ ਸੀ।
ਨਰਗਿਸ ਨੇ ਅੱਗੇ ਕਿਹਾ ਸੀ ਕਿ ਉਹਨਾਂ ਨੂੰ ਲੱਗਦਾ ਹੈ ਕਿ Rekha ਕਿਤੇ ਖੋ ਗਈ ਹੈ, ਉਹਨਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਕਿਸੇ ਮਜ਼ਬੂਤ ਆਦਮੀ ਦੀ ਲੋੜ ਹੈ। ਜੀ ਹਾਂ, ਨਰਗਿਸ ਨੇ ਇਸ ਗੱਲ ਨੂੰ ਕਰਦੇ ਹੋਏ ਕਿਹਾ ਸੀ, ਜੋ ਉਹਨਾਂ ਦੀ ਸਟੇਟਮੈਂਟ ਹੈ ਉਹ ਤੁਹਾਨੂੰ ਦੱਸ ਦਿੰਦੇ ਹਾਂ ਕਿ Rekha ਮਰਦਾਂ ਨੂੰ ਇਸੇ ਤਰੀਕੇ ਦੇ ਨਾਲ ਸੰਕੇਤ ਦਿੰਦੀ ਹੈ, ਉਹ ਆਸਾਨੀ ਦੇ ਨਾਲ ਉਪਲਬਧ ਹੈ, ਕੁਝ ਲੋਕਾਂ ਦੀ ਨਜ਼ਰ ਦੇ ਵਿੱਚ ਉਹ ਕਿਸੇ ਡਾਇਨ ਤੋਂ ਘੱਟ ਨਹੀਂ ਹੈ। ਕਦੀ-ਕਦੀ ਮੈਨੂੰ ਲੱਗਦਾ ਹੈ ਕਿ ਮੈਂ ਉਹਨਾਂ ਨੂੰ ਸਮਝਦੀ ਹਾਂ। ਮੈਨੂੰ ਆਪਣੇ ਸਮੇਂ ਦੇ ਵਿੱਚ ਬਹੁਤ ਸਾਰੇ ਬੱਚੇ ਜਿਹੜੇ ਨੇ ਉਹਨਾਂ ਦੇ ਨਾਲ ਮੈਂ ਕੰਮ ਕੀਤਾ। ਮੈਨੂੰ ਲੱਗਦਾ ਹੈ ਕਿ ਬਹੁਤ ਹੀ ਜੋ Rekha ਹੈ ਉਹ ਕਿਤੇ ਗੁੰਮ ਹੋ ਗਈ ਹੈ, ਖੋ ਗਈ ਹੈ, ਉਹਨਾਂ ਨੂੰ ਮਜ਼ਬੂਤ ਕਿਸੇ ਆਦਮੀ ਦੀ ਲੋੜ ਹੈ। ਤਾਂ ਇਹ ਵਿਵਾਦਿਤ ਬਿਆਨ ਜੋ ਹੈ ਇਹ ਨਰਗਿਸ ਯਾਨੀ ਕਿ Sanjay Dutt ਦੀ ਮਾਤਾ ਦੇ ਵੱਲੋਂ ਦਿੱਤਾ ਗਿਆ ਸੀ, ਜਦੋਂ ਚਰਚਾਵਾਂ ਚੱਲ ਰਹੀਆਂ ਸਨ Rekha ਤੇ Sanjay Dutt ਦੇ ਕਥਿਤ ਰੋਮਾਂਸ ਦੀਆਂ, ਜਿਸ ਉੱਤੇ ਜੋ Sanjay Dutt ਤੇ Rekha ਨੇ ਇਹਨਾਂ ਨੇ ਕਦੀ ਵੀ ਆਪਣੀ ਚੁੱਪੀ ਨਹੀਂ ਤੋੜੀ। ਮੀਡੀਆ ਰਿਪੋਰਟਸ ਦੇ ਵਿੱਚ ਲਗਾਤਾਰ ਹੀ ਜੋ ਇਹਨਾਂ ਦੇ ਰੋਮਾਂਸ ਦੀ ਗੱਲ ਸਾਹਮਣੇ ਆਉਂਦੀ ਸੀ, ਤਾਂ ਅਜਿਹੇ ਦੇ ਵਿੱਚ ਕਈ ਸਾਰੇ ਸਵਾਲ ਜਵਾਬ ਜੋ ਨੇ Sanjay Dutt ਤੇ Rekha ਤੋਂ ਕੀਤੇ ਜਾਂਦੇ ਸੀ, ਪੁਸ਼ਟੀ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਸੀ, ਲੇਕਿਨ ਇਹਨਾਂ ਦੋਨਾਂ ਦੇ ਵੱਲੋਂ ਉਹਨਾਂ ਦਾ ਜਵਾਬ ਨਹੀਂ ਦਿੱਤਾ ਜਾਂਦਾ ਸੀ। ਲੇਕਿਨ ਜਦੋਂ ਉਹਨਾਂ ਦੀ ਮਾਂ ਯਾਨੀ Sanjay Dutt ਦੀ ਮਾਤਾ ਨਰਗਿਸ ਦੇ ਨਾਲ ਇਸ ਮੁਤਲਕ ਸਵਾਲ ਜਵਾਬ ਕੀਤਾ ਗਿਆ ਤਾਂ ਉਹਨਾਂ ਦਾ ਗੁੱਸਾ ਜੋ ਹੈ ਮੀਡੀਆ ਦੇ ਵਿੱਚ ਨਜ਼ਰ ਆਇਆ, ਉਹਨਾਂ ਦੀ ਨਾਰਾਜ਼ਗੀ ਨਜ਼ਰ ਆਈ। ਨਾਰਾਜ਼ਗੀ ਦੇ ਤਹਿਤ ਉਹਨਾਂ ਨੇ Rekha ਨੂੰ ਡਾਇਨ ਤੱਕ ਕਹਿ ਦਿੱਤਾ ਤੇ ਨਾਲ ਹੀ ਵੱਡਾ ਵਿਵਾਦਿਤ ਬਿਆਨ ਵੀ ਦਿੱਤਾ ਸੀ। ਤਾਂ ਮੈਨੂੰ ਉਮੀਦ ਹੈ ਕਿ ਤੁਹਾਨੂੰ ਇਸ ਬਾਰੇ ਜਾਣਕਾਰੀ ਨਹੀਂ ਹੋਵੇਗੀ, Hamdard TV ਦੇ ਜ਼ਰੀਏ ਤੁਹਾਨੂੰ ਇਸ ਬਾਰੇ ਪਤਾ ਲੱਗਿਆ ਹੋਵੇਗਾ। ਇਸੇ ਤਰੀਕੇ ਦੇ ਨਾਲ ਹੋਰ ਵੀ ਖਬਰਾਂ ਤੇ ਨਾਲ ਹੀ ਤਾਜ਼ਾ ਤਰੀਨ ਜਾਣਕਾਰੀ ਪਾਉਣ ਦੇ ਲਈ, ਖਬਰਾਂ ਦੇਖਣ ਦੇ ਲਈ ਜੁੜੇ ਰਹੋ Hamdard TV ਦੇ ਨਾਲ।